ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਆਂਗੇ ਰਿਲਾਇੰਸ ਸਮਾਰਟ ਪੁਆਇੰਟ ਦੇ ਬਿਲਕੁਲ ਸਾਹਮਣੇ ਮਦਰ ਕਰਾਫਟ ਹਸਪੀਟਲ ਹੈ ਜਿਹੜਾ ਉਹ ਨਵਾਂ ਖੁੱਲ੍ਹਿਆ ਗਿਆ, ਜਿਹੜਾ ਕਿ ਡਾਕਟਰ ਈਸ਼ਾ ਗੁਪਤਾ ਦੇ ਵੱਲੋਂ ਖੋਲ੍ਹਿਆ ਗਿਆ, ਜਿਨ੍ਹਾਂ ਨੇ ਤੁਹਾਨੂੰ 10 ਸਾਲ ਪਹਿਲਾਂ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਸੇਵਾਵਾਂ ਦਿੱਤੀਆਂ ਤੇ ਉੱਥੋਂ ਸੇਵਾਵਾਂ ਦੇਣ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣਾ ਨਿੱਜੀ ਹਸਪਤਾਲ ਹੈ ਜਿਹੜਾ ਮਦਰ ਕਰਾਫਟ ਹਸਪੀਟਲ ਦੇ ਨਾਂ ਦੇ ਉੱਪਰ ਖੋਲ੍ਹਿਆ ਗਿਆ ਗਾ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਪ੍ਰਕਾਰ ਦਾ ਹਸਪੀਟਲ ਬਣਿਆ ਹੋਇਆ। ਤਾਂ ਆਜੋ ਆਪਾਂ ਚੱਲਦੇ ਹਾਂ ਹਸਪੀਟਲ ਦੇ ਅੰਦਰ। ਤਾਂ ਜਿਸ ਤਰ੍ਹਾਂ ਹੀ ਆਪਾਂ ਹਸਪੀਟਲ ਦੇ ਵਿੱਚ ਐਂਟਰ ਹੁੰਦੇ ਹੈਗੇ, ਤਾਂ ਹਸਪੀਟਲ ਦੇ ਐਂਟਰ ਹੋਣ ਤੋਂ ਲੈਫਟ ਸਾਈਡ ਦੇ ਉੱਪਰ ਫਾਰਮੇਸੀ ਬਣੀ ਹੋਈ ਹੈ ਤੇ ਫਾਰਮੇਸੀ ਦੇ ਬਿਲਕੁਲ ਨਾਲ ਹੈ ਜਿਹੜਾ ਉਹ ਰਿਸੈਪਸ਼ਨ ਏਰੀਆ ਬਣਿਆ ਹੋਇਆ ਹੈ। ਜੇਕਰ ਅਸੀਂ ਆਪਣੇ ਰਾਈਟ ਸਾਈਡ ਦੇ ਉੱਪਰ ਗੱਲ ਕਰੀਏ ਤਾਂ ਰਾਈਟ ਸਾਈਡ ਉੱਪਰ ਦੇਖ ਸਕਦੇ ਹੋ ਕਿ ਪੇਸ਼ੈਂਟਸ ਦੀ ਫੈਸਿਲਿਟੀ ਦੇ ਲਈ ਖੁੱਲ੍ਹਾ ਡੁੱਲ੍ਹਾ ਵੇਟਿੰਗ ਹਾਲ ਹੈ ਜਿਹੜਾ ਉਹ ਵੇਟਿੰਗ ਹਾਲ ਬਣਾਇਆ ਗਿਆ ਹੈ। ਤੇ ਇਸ ਸਾਈਡ ਵੇਟਿੰਗ ਹਾਲ ਦੇ ਬਿਲਕੁਲ ਸਾਹਮਣੇ ਜੇਕਰ ਆਪਾਂ ਗੱਲ ਕਰੀਏ ਤਾਂ ਡਾਕਟਰਸ ਦੇ ਰੂਮ ਨੇ ਜਿਹੜੇ ਬਣਾਏ ਜਾਂਦੇ, ਜਿੱਥੇ ਪੇਸ਼ੈਂਟਸ ਦਾ ਚੈੱਕਅਪ ਕੀਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਫੈਸਿਲਿਟੀਜ਼ ਹੈ ਜਿਹੜੀ ਹਸਪੀਟਲ ਦੇ ਵਿੱਚ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਕੀ ਕੀ ਫੈਸਿਲਿਟੀ ਹੈ ਉਹ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਆਪਰੇਸ਼ਨ ਥੀਏਟਰ ਬਣਿਆ ਹੋਇਆ ਹੈਗਾ, ਜਿੱਥੇ ਆਪਰੇਸ਼ਨ ਥੀਏਟਰ ਦੇ ਉੱਪਰ ਗੱਲ ਕਰੀਏ ਤਾਂ ਨਿਊ ਟੈਕਨੋਲੋਜੀ ਦੇ ਉੱਪਰ ਜਿਹੜਾ ਬੈੱਡ ਸਿਸਟਮ ਕਹਿੰਦੇ ਆਪਾਂ। ਇਸ ਤੋਂ ਇਲਾਵਾ ਜਦੋਂ ਆਪਾਂ ਦੇਖਦੇ ਕਿ ਆਪਰੇਸ਼ਨ ਕਰਦੇ ਹਾਂ, ਉਸ ਸਮੇਂ ਬੇਹੋਸ਼ੀ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਸਾਰੀ ਲਾਪਰਵਾਹੀ ਹੋ ਜਾਂਦੀ ਹੈ, ਇੱਥੇ ਉਸ ਦੇ ਲਈ ਸਪੈਸ਼ਲ ਮਸ਼ੀਨ ਲਗਾਈ ਗਈ ਹੈ। ਇਸ ਤੋਂ ਇਲਾਵਾ ਦੂਰਬੀਨ ਦੇ ਰਾਹੀਂ ਆਪਰੇਸ਼ਨ ਕਰਨ ਦੇ ਲਈ ਇੱਥੇ ਦੂਰਬੀਨ ਦੀਆਂ ਜਿਹੜੀ ਸਪੈਸ਼ਲ ਮਸ਼ੀਨਾਂ ਨੇਗੀਆਂ ਉਹ ਲਗਾਈਆਂ ਗਈਆਂ ਨੇ। ਜੇਕਰ ਇਸ ਤੋਂ ਇਲਾਵਾ ਹੋਰ ਗੱਲ ਕਰੀਏ ਤਾਂ ਸਾਡੇ ਖੱਬੇ ਪਾਸੇ ਹੈ ਜਿਹੜਾ ਇੱਥੇ ਲੇਬਰ ਰੂਮ ਬਣਾਇਆ ਗਿਆ, ਜਿੱਥੇ ਜ਼ਿਆਦਾਤਰ ਜਿਹੜੀ ਪ੍ਰੈਫਰੈਂਸ ਹੈਗੀ ਇੱਥੇ ਨੋਰਮਲ ਡਿਲੀਵਰੀ ਨੂੰ ਦਿੱਤੀ ਜਾਵੇਗੀ, ਜਿੱਥੇ ਨੋਰਮਲ ਡਿਲੀਵਰੀ ਦੇ ਲਈ ਇੱਥੇ ਜੇਕਰ ਆਪਾਂ ਬੈੱਡ ਦੀ ਗੱਲ ਕਰੀਏ, ਇਹ ਬੈੱਡ ਇਸ ਤਰ੍ਹਾਂ ਦਾ ਬਣਾਇਆ ਗਿਆ ਕਿ ਐਜ਼ ਪਰ ਪੇਸ਼ੈਂਟ ਕੰਫਰਟ ਹੋਵੇ, ਜਿਵੇਂ ਪੇਸ਼ੈਂਟ ਡਿਲੀਵਰੀ ਕਰਵਾਉਣਾ ਚਾਹੁੰਦਾ ਉਵੇਂ ਇੱਥੇ ਸਾਰੀ ਫੈਸਿਲਿਟੀ ਦਾ ਧਿਆਨ ਰੱਖਿਆ ਗਿਆ ਗਾ। ਇਸ ਤੋਂ ਇਲਾਵਾ ਦੇਖ ਸਕਦੇ ਹੋ ਸਾਡੇ ਪਿੱਛੇ ਜਿਵੇਂ ਕਿ ਜਨਰਲ ਵਾਰਡ ਬਣਿਆ ਹੋਇਆ ਤੇ ਜਨਰਲ ਵਾਰਡ 'ਚ ਜਿਹੜੀ ਗੈਲਰੀ ਹੈ, ਇੱਥੇ ਵੀ ਪੇਸ਼ੈਂਟਸ ਦੇ ਜਿਹੜੇ ਨਾਲ ਰਿਸ਼ਤੇਦਾਰ ਆ ਜਾਂਦੇ ਨੇ, ਪਰਿਵਾਰਕ ਮੈਂਬਰ ਆ ਜਾਂਦੇ, ਉਹਨਾਂ ਦੇ ਬੈਠਣ ਦਾ ਵੀ ਇੱਥੇ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਜੇਕਰ ਗੱਲ ਕਰੋਗੇ, ਦੇਖ ਸਕਦੇ ਹੋ ਕਿ ਜਿਹੜੇ ਆਕਸੀਜਨ ਸਿਲੰਡਰ ਨੇ ਉਹਨਾਂ ਦਾ ਵੀ ਐਕਸਟਰਾ ਇੱਥੇ ਅਰੇਂਜਮੈਂਟ ਕੀਤਾ ਗਿਆ। ਇਸ ਤੋਂ ਇਲਾਵਾ ਜੇਕਰ ਸਾਡੇ ਪਿੱਛੇ ਦੇਖੋਗੇ, ਇੱਧਰ ਹੈਗਾ ਜਨਰਲ ਵਾਰਡ, ਯਾਨੀ ਕਿ ਚਾਹੇ ਵਾਰਡ ਸਪੈਸ਼ਲ ਹੋਵੇ ਚਾਹੇ ਜਨਰਲ ਹੋਵੇ, ਹਰ ਟੈਕਨੋਲੋਜੀ, ਹਰ ਫੈਸਿਲਿਟੀ ਬਿਲਕੁਲ ਸੇਮ ਰੱਖੀ ਗਈ ਹੈ। ਤਾਂ ਇਸ ਸਾਈਡ ਦੇਖ ਸਕਦੇ ਹੋ ਕਿ ਲੈਬ ਟੈਸਟ ਬਣੀ ਹੋਈ, ਜਿੱਥੇ ਹਰ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਨੇ ਤੇ ਇੱਕ ਛੱਤ ਥੱਲੇ ਹੀ ਲੈਬ ਟੈਸਟ, ਫਾਰਮੇਸੀ ਤੇ ਅਲਟਰਾਸਾਊਂਡ ਹੈ ਜਿਹੜਾ ਬਣਿਆ ਹੋਇਆ। ਇਸ ਤੋਂ ਇਲਾਵਾ ਪੇਸ਼ੈਂਟ ਦੇ ਇੱਥੇ ਆਪਾਂ ਦੇਖ ਸਕਦੇ ਕਿ ਸਟੇਅਰ ਕੇਸ ਬਣਿਆ ਹੋਇਆ, ਪ੍ਰੋਪਰ ਰੈਂਪ ਤੇ ਜਿਹੜੀ ਲਿਫਟ ਦੀ ਫੈਸਿਲਿਟੀ ਹੈਗੀ ਉਹ ਦਿੱਤੀ ਗਈ ਆ। ਆਜੋ ਆਪਾਂ ਰੈਂਪ ਰਾਹੀਂ ਹੈ ਜਿਹੜਾ ਫਸਟ ਫਲੋਰ ਦੇ ਉੱਪਰ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਉੱਪਰ ਕੀ ਕੀ ਫੈਸਿਲਿਟੀ ਹੈ ਜਿਹੜੀ ਉਹ ਬਣਾਈ ਗਈ ਹੈਗੀ। ਇਸ ਤੋਂ ਇਲਾਵਾ ਸਪੈਸ਼ਲ ਵਾਰਡ ਬਣੇ ਹੋਏ ਨੇ। ਜੇਕਰ ਸਪੈਸ਼ਲ ਵਾਰਡ ਦੀ ਗੱਲ ਕਰੀਏ ਤਾਂ ਸਪੈਸ਼ਲ ਵਾਰਡ ਤਾਂ ਹੈਗਾ ਹੀ ਹੈਗਾ, ਪਰ ਜੇਕਰ ਤੁਸੀਂ ਇਹਦਾ ਏਰੀਆ ਦੇਖੋਗੇ, ਇਸ ਦੇ ਵਿੱਚ ਫੈਸਿਲਿਟੀ ਦੇਖੋਗੇ ਤਾਂ ਇੱਕ ਫਲੈਟ ਤੋਂ ਘੱਟ ਨਹੀਂ ਹੈਗਾ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਦੇ ਕਿ ਸਪੈਸ਼ਲ ਵਾਰਡ ਨੇ ਜਿਹੜੇ ਬੜੇ ਹੀ ਕੰਜਸਟਡ ਹੁੰਦੇ ਨੇ। ਇੱਥੇ ਦੇਖ ਸਕਦੇ ਹੋ ਕਿ ਪ੍ਰੋਪਰ ਬੈੱਡ ਲੱਗਿਆ ਹੈ ਤੇ ਆਟੋਮੈਟਿਕ ਰਿਮੋਟ ਕੰਟਰੋਲ ਬੈੱਡ ਨੇ। ਜੱਚਾ ਦੇ ਲਈ ਇੱਥੇ ਹੈ ਜਿਹੜਾ ਬੱਚਾ ਦੇ ਲਈ ਪ੍ਰੋਪਰ ਫੈਸਿਲਿਟੀ ਬਣਾਈ ਗਈ ਹੈ, ਅਲਮੀਰਾ ਬਣਾਈ ਗਈ ਹੈ। ਇਸ ਤੋਂ ਇਲਾਵਾ ਫੁੱਲੀ ਏਸੀ ਰੂਮ ਨੇਗੇ।
ਜੇਕਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਨੀਟ ਐਂਡ ਕਲੀਨ ਜਿਹੜੇ ਵਾਸ਼ਰੂਮ ਨੇ ਬਣਾਏ ਗਏ ਨੇ। ਜਿਸ ਤਰ੍ਹਾਂ ਆਪਣਾ ਘਰ ਹੋ ਗਿਆ, ਉਸ ਤਰ੍ਹਾਂ ਦਾ ਹੀ ਹਸਪੀਟਲ ਜਿਹੜਾ ਐਨਵਾਇਰਮੈਂਟ ਆ ਉਹ ਬਣਾਇਆ ਗਿਆ ਗਾ। ਆਮ ਤੌਰ 'ਤੇ ਕੀ ਹੁੰਦਾ ਕਿ ਜਦੋਂ ਕੋਈ ਨਵਾਂ ਵਿਆਹਿਆ ਜੋੜਾ ਹੁੰਦਾ ਜਾਂ ਕਿਸੇ ਨਾਲ ਕੋਈ ਛੋਟਾ ਬੱਚਾ ਹੁੰਦਾ, ਉਹਨਾਂ ਨੂੰ ਜਿਹੜਾ ਹੈਗਾ ਕੰਜਸਟਡ ਏਰੀਆ ਸਾਹਮਣਾ ਕਰਨਾ ਪੈਂਦਾ, ਪਰ ਇੱਥੇ ਦੇਖ ਸਕਦੇ ਹੋ ਕਿ ਸਪੈਸ਼ਲ ਵਾਰਡ ਦੇ ਵਿੱਚ ਇੱਕ ਨਵੀਂ ਟੈਕਨੀਕ ਦਿੱਤੀ ਗਈ ਹੈਗੀ। ਪਹਿਲਾਂ ਦੇਖ ਸਕਦੇ ਹੋ ਕਿ ਗੈਸਟਾਂ ਦੇ ਬੈਠਣ ਦੇ ਲਈ ਪ੍ਰੋਪਰ ਇੱਥੇ ਸੋਫਾ ਲਗਾਇਆ ਗਿਆ। ਇਸ ਤੋਂ ਇਲਾਵਾ ਦੋ ਬੈੱਡ ਨੇਗੇ। ਕੋਈ ਮਰੀਜ਼ ਇਸ ਤਰ੍ਹਾਂ ਦਾ ਹੁੰਦਾ ਜਿਨ੍ਹਾਂ ਤੋਂ ਸਪੈਸ਼ਲ ਵਾਰਡ ਦਾ ਖਰਚਾ ਨਹੀਂ ਚੱਕਿਆ ਜਾਂਦਾ, ਉੱਥੇ ਇੱਥੇ ਦੋ ਮਰੀਜ਼ ਨੇ ਜਿਹੜੇ ਆਪਸ 'ਚ ਐਡਜਸਟ ਕਰ ਸਕਦੇ ਨੇ, ਉਹਨਾਂ ਨੂੰ ਇੱਕ ਵਾਰਡ ਦੇ ਵਿੱਚ ਹੈ ਜਿਹੜਾ ਉਹਨਾਂ ਦਾ ਜਿਹੜਾ ਡਿਵਾਈਡੇਸ਼ਨ ਆ ਹੋ ਜਾਏਗੀ।
ਮੈਂ ਆਪਣੀ ਜੋਬ ਨੂੰ ਅਤੇ ਪੇਸ਼ੈਂਟਸ ਨੂੰ ਸੈਟਿਸਫਾਈ ਕਰਨਾ ਚਾਹੁੰਦੀ ਹਾਂ ਕਿ ਮੈਂ ਜਸਟੀਫਾਈ ਕਰ ਸਕਾਂ ਕਿ ਮੈਂ ਸਹੀ ਕੰਮ ਕਰ ਸਕਾਂ। ਐਕਚੁਅਲੀ ਪੈਸਾ ਮਕਸਦ ਨਹੀਂ ਹੈ, ਮਤਲਬ ਮੈਂ ਚਾਹੁੰਦੀ ਹਾਂ ਕਿ ਮੈਂ ਇਹਨੂੰ ਸੈਟਿਸਫਾਈ ਕਰ ਸਕਾਂ ਆਪਣੇ ਆਪ ਨੂੰ ਵੀ ਅਤੇ ਲੋਕਾਂ ਨੂੰ ਵੀ, ਮੈਂ ਗਲਤ ਕੰਮ ਨਾ ਕਰਾਂ ਅਤੇ ਸਹੀ ਕੰਮ ਕਰਦੀ ਰਹਾਂ। ਕਿ ਜਿਸ ਪੇਸ਼ੈਂਟ ਦੀ ਨੋਰਮਲ ਡਿਲੀਵਰੀ ਹੋਏਗੀ ਤਾਂ ਉਹ ਨੋਰਮਲ ਹੀ ਹੋਏਗੀ, ਉਹਨੂੰ ਬਿਨਾਂ ਮਤਲਬ ਦਾ ਆਪਰੇਸ਼ਨ 'ਚ ਕਨਵਰਟ ਨਹੀਂ ਕੀਤਾ ਜਾਏਗਾ। ਇਹ ਮੇਰੀ ਪ੍ਰੈਫਰੈਂਸ ਵੀ ਰਹੇਗੀ ਅਤੇ ਮੈਂ ਲੋਕਾਂ ਨੂੰ ਇਸ ਚੀਜ਼ ਨੂੰ ਸਮਝਾਉਣਾ ਚਾਹੁੰਦੀ ਹਾਂ ਕਿ ਪ੍ਰਾਈਵੇਟ ਹੋਸਪਿਟਲ 'ਚ ਸਿਰਫ ਆਪਰੇਸ਼ਨ ਹੀ ਨਹੀਂ ਕੀਤੇ ਜਾਣਗੇ, ਨੋਰਮਲ ਹੀ ਹੋਣਗੇ। ਜੇ ਉਹਨਾਂ ਦੀ ਨੋਰਮਲ ਡਿਲੀਵਰੀ ਹੋ ਰਹੀ ਹੈ ਤਾਂ ਕਿਸੇ ਵੀ ਹਾਲਤ 'ਚ ਉਹਨੂੰ ਆਪਰੇਸ਼ਨ 'ਚ ਬਦਲਿਆ ਨਹੀਂ ਜਾਏਗਾ। ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਰੇਟਸ ਬਹੁਤ ਜੈਨੂਅਨ ਰੱਖੇ ਹੋਏ ਹੈ ਅਤੇ ਬਹੁਤ ਜ਼ਿਆਦਾ ਰੇਟ ਨਹੀਂ ਰੱਖੇ ਹੋਏ। ਜੇ ਕੋਈ ਬਹੁਤ ਹੀ ਅਤੀ ਗਰੀਬ ਪੇਸ਼ੈਂਟ ਆਉਂਦਾ, ਮੈਂ ਉਹਦੀ ਮਦਦ ਕਰਨ ਦੀ ਵੀ ਇੱਛੁਕ ਰਹਾਂਗੀ।
ਤਾਂ ਦੋਸਤੋ, ਮਦਰ ਕਰਾਫਟ ਹਸਪੀਟਲ ਜਿਹੜਾ ਕਿ KC road Reliance smart point ਦੇ ਬਿਲਕੁਲ ਸਾਹਮਣੇ ਖੁੱਲ੍ਹਿਆ ਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵਧੀਆ ਟਰੀਟਮੈਂਟ ਤੇ ਬਾਹਰਲੇ ਜ਼ਿਲ੍ਹਿਆਂ ਵਾਂਗੂ ਜਾਂ ਵੱਡੇ ਸ਼ਹਿਰਾਂ ਵਾਂਗੂ ਵਧੀਆ ਟੈਕਨੋਲੋਜੀ ਨਾਲ ਤੁਹਾਡਾ ਟਰੀਟਮੈਂਟ ਹੋਵੇ, ਤਾਂ ਅੱਜ ਹੀ ਪਹੁੰਚੋ ਮਦਰ ਕਰਾਫਟ ਹਸਪੀਟਲ ਬਰਨਾਲਾ।